ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ D. T. O. ਨੇ ਵੀ ਕਰਤੀ ਵਾਪਸੀ, ਦੇਖੋ ਕਲਿੱਪ।
ਵਾਲਿਓ, ਕੌਣ ਆ ਗਿਆ? ਕਰ ਤਾੜੀਆਂ ਜ਼ੋਰਦਾਰ। ਦੁਨੀਆ ਦੇ ਕਹਿੰਦੇ ਵੱਡੇ ਮੱਲਾਂ ਦੇ ਵਿੱਚ ਨਾਮ, ਦੁਨੀਆ ਦੇ ਚਰਚੇ ਰਹਿੰਦੇ ਆ। ਚੋਲੇ ਵਾਲੇ ਅਰਸ਼ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਕਰ ਤਾੜੀਆਂ ਜ਼ੋਰਦਾਰ ਮਾਰ ਦਈਏ। ਮੈਂ ਪਹਿਲਾਂ ਦੱਸਿਆ ਵੀ ਮਾਝੇ ਦੀ ਧਰਤੀ ਏਰੀਆ ਪੱਟੀ ਹੈ, ਜਿਹਨਾਂ ਜ਼ਿੰਦਗੀ ਦੇ ਵਿੱਚ ਸਿਰਫ ਯਾਰੀ ਖੱਟੀ ਹੈ, ਜਿਹਨਾਂ ਜ਼ਿੰਦਗੀ ਦੇ ਵਿੱਚ ਸਿਰਫ ਯਾਰੀ ਖੱਟੀ ਹੈ। ਇਹ ਨਦੋਹਰ ਵਾਲੇ ਮਨਜਿੰਦਰ ਦੀ ਯਾਰੀ ਹੈ। ਚੋਲੇ ਵਾਲਾ ਅਰਸ਼ ਅੱਜ ਯਾਰੀਆਂ ਪੁਗਾਉਣ ਆਇਆ ਹੈ।
ਓਏ ਅਰਸ਼ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਚੱਬਾ ਸਾਹਿਬ ਨੇ ਆਖਿਆ ਅੱਜ ਨਦੋਹਰ ਵਾਲੇ ਮਨਜਿੰਦਰ ਸਿੰਘ ਦੇ ਨਾਲ ਹੀ ਯਾਰੀਆਂ ਪੁਗਾਉਣ ਦੇ ਲਈ ਆਇਆ ਹੈ। ਔਰ ਸੀਜ਼ਨ ਦੇ ਵਿੱਚ 2024 ਦਾ ਘਰਿਆਲਾ ਸਾਹਿਬ ਪਹਿਲਾ ਮੈਚ ਜਿਹੜਾ ਚੋਹਲਾ ਸਾਹਿਬ ਦਾ ਅਰਸ਼ ਅੱਜ ਨਦੋਹਰ ਪਿੰਡ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਪੁਰਬ ਦਿਹਾੜੇ ਤੋਂ ਜਿਹੜਾ ਇਸ ਸੀਜ਼ਨ ਦੀ ਸ਼ੁਰੂਆਤ ਕਰਨ ਲੱਗਾ ਹੈ ਕਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਚੋਹਲਾ ਵਾਲਾ ਅਰਸ਼ ਨੌਜਵਾਨ, ਜਿਸ ਪਿੰਡ ਦਾ ਸੁਖਮਨ ਭਾਵੇਂ ਸਰੀਰਕ ਤੌਰ ਤੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਰਹਿੰਦੀ ਦੁਨੀਆ ਤੱਕ ਉਹਦਾ ਨਾਮ ਜਦ ਤੱਕ ਕਬੱਡੀ ਦੇ ਵਿੱਚ ਬੋਲ ਬੋਲੇ ਜਾਣਗੇ ਤੇ ਕਹਿੰਦੇ ਫਸਟ ਬਣਿਆ ਹੈ। ਇਹਦੇ ਲਈ ਉਹ ਕਰਮਾਂ ਭਾਗਾਂ ਵਾਲੀ ਧਰਤੀ ਸੀਗੀ ਸ਼੍ਰੀ ਬਾਬਾ ਬਕਾਲਾ ਸਾਹਿਬ ਔਰ ਸੇਵਾ ਦੇ ਪੁੰਜ ਮਹਾਂਪੁਰਸ਼ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਮਹਾਂਪੁਰਸ਼ ਬਾਬਾ ਪਾਲਾ ਸਿੰਘ ਸਾਹਿਬ ਜੀਆਂ ਦੀ ਉਹ ਪਵਿੱਤਰ ਧਰਤੀ ਹੈ। ਲਓ ਚੋਹਲੇ ਵਾਲਾ ਅਰਸ਼, ਚੋਹਲੇ ਵਾਲਾ ਅਰਸ਼, ਉਹ ਜੱਫਾ ਵਧੀਆ ਲੱਗਾ ਤੇ ਤਾੜੀਆਂ ਮਾਰ ਦੇਵੋ ਟਾਈਗਰ।
ਦੁੱਲਾ ਕਬੱਡੀ ਪਾ ਰਿਹਾ ਹੈ। ਹੁਣ ਦੇਖਾਂਗੇ ਚਾਰਾਂ ਦੇ ਵਿੱਚੋਂ ਕੌਣ ਕਰਦਾ ਕਮਾਲ। ਜੱਫਾ ਲਾ ਕੇ ਬੱਲੇ ਬੱਲੇ ਕਰਾਵੇਗਾ। ਆ ਜੱਫਾ ਕਰਾਰਾ D. T. O. ਦਾ, ਆ ਵੱਜਦਾ ਤਾੜਾ ਉਹਦਾ ਨਜ਼ਾਰਾ। ਵਾਧੇ ਵਾਲਿਓ ਤਾੜੀ।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।